ਸੰਭਰ ਨੂੰ ਸ਼੍ਰੀ ਕਾਲਕ ਤਖਸਾਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਕੋਈ ਆਈ ਸਾਹਿਬ ਚੁੰਦਾ ਸਾਹਿਬ ਉਹਨਾਂ ਦੇ ਨਾਲ ਚੰਦੂ ਮਾਜਰਾ ਸਾਹਿਬ ਤੇ ਸਾਡੀ ਸਾਰੀ ਲੀਡਰਸ਼ਿਪ ਆ ਜਾਈ ਹੈ ਤੇ ਸਾਰਿਆਂ ਨੂੰ ਹੀ ਮੈਂ ਵਧਾਈ ਵੀ ਦਿੰਦਾ ਪ੍ਰਮਾਤਮਾ ਅਗੇ ਵਹਿਗਰੂ ਅਗੇ ਗੁਰੂ ਅਗੇ ਅਰਦਾਸ ਵੀ ਕਰਦਾ ਕਿ ਜੋ ਮਿਸ਼ਨ ਨੂੰ ਲੈ ਕੇ ਆਪਾਂ ਚੱਲੇ ਆਂ ਆਪਾਂ ਉਹਦੇ ਵਿੱਚ ਕਾਮਯਾਬ ਹੋਈਏ ਇਹ ਕਿਉਂ ਲੋੜ ਪਈ ਕਿਉਂ ਅੱਜ ਆਪਾਂ ਇੱਥੇ ਇਕੱਠ ਕਰਨ ਦੀ ਲੋੜ ਪਈ ਆਪਾਂ ਨੂੰ ਇਹਦੇ ਬਹੁਤ ਵੱਡੇ ਕਾਰਨ ਨੇ ਜਿੱਥੇ 2015 ਦੇ ਵਿੱਚ ਬੀ.ਐਲ.ਵੀ ਤੋਂ ਕੰਮ ਸ਼ੁਰੂ ਹੋਇਆ ਉਥੇ ਐਸ ਇਲਾਕੇ ਦੇ ਵਿੱਚ ਤਾਂ ਮੈਂ ਇੱਕ ਵਾਰੀ ਮੈਂਬਰ ਸਾਹਿਬ ਨੂੰ ਪੁੱਛਿਆ ਮਾ ਜੀ ਕੀ ਹਾਲ ਹੈ ਕਹਿੰਦੇ ਹਾਲ ਫੂਲ ਦਾ ਕੋਈ ਬਹੁਤਾ ਵਧੀਆ ਨਹੀਂ ਮਾਜੀ ਪੁੱਛਿਆ ਕੀ ਗੱਲ ਕੀ ਕਾਰਨ ਕੀ ਹੋ ਗਿਆ ਕਹਿੰਦੇ ਜੀ ਸਾਡੇ ਤਾਂ ਐਡਮਿਨ ਕਿ ਸ਼ਰਮਾ ਜਿੱਥੇ ਮਰਜੀ ਮੈਨੇਜਰ ਲਾ ਲਵੇ ਜਿੱਥੇ ਮਰਜੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਦੀ ਗੱਲ ਕਰ ਦਵੇ ਤੇ ਮੈਂ ਬੜਾ ਹੈਰਾਨ ਹੋਇਆ ਮਾ ਜਾਰੇ ਹੋ ਨਹੀਂ ਸਕਦਾ ਮੈਂਬਰ ਸਾਹਿਬ ਐਵੇਂ ਗੱਲ ਕਰਦੇ ਹੋਣ ਪਰ ਐਤ ਕੀ ਪਤਾ ਲੱਗਿਆ ਜਦੋਂ ਚੌੜਾ ਸਾਹਿਬ ਦਾ 100ਵਾਂ ਜਨਮ ਦਿਨ ਮਨਾਇਆ ਚੌੜੇ ਪਿੰਡ ਦੇ ਵਿੱਚ ਅਸੀਂ ਉੱਥੇ ਬਹੁਤ ਵੱਡਾ ਕੱਠ ਰੱਖ ਲਿਆ ਉਦੋਂ ਸ਼ਰੋਮਣੀ ਕਮੇਟੀ ਨੇ ਵੀ ਗੁਰਦੁਆਰਾ ਦੁਖਰਵਾਸ ਸਾਹਿਬ ਕੱਠ ਰੱਖ ਲਿਆ ਪਤਾ ਲੱਗਿਆ ਵੀ ਉੱਥੇ ਮੈਨੇਜ ਕੌਣ ਕਰ ਰਿਹਾ ਹੈ ਮੈਨੇਜਰਾਂ ਦੇ ਡਿਊਟੀਆਂ ਕਾਉਣ ਲਾ ਰਿਹਾ ਹੈ ਉਹ ਐਨ ਕੇ ਸ਼ਰਮਾ ਲਾ ਰਿਹਾ ਅਸੀਂ ਬੜੇ ਹੈਰਾਨ ਹੋਏ ਕਿ ਯਾਰ ਕਿੰਨੇ ਮੈਂਬਰ ਨੇ ਇਹਨਾਂ ਦੇ ਨਾਲ ਵੀ ਮੈਂਬਰ ਹੈਗੇ ਪਰ ਜਿਹੜਾ ਆ ਕੰਮ ਹੈ ਹੋਰ ਕੰਮ ਸੌ ਕੰਮ ਕਰ ਲਵੇ ਹੋ ਪਰ ਗੁਰਦੁਆਰੇ ਸਾਹਿਬ ਦੇ ਵਿੱਚ ਗੁਰਦੁਆਰੇ ਸਾਹਿਬ ਦਾ ਮੈਨੇਜਮੈਂਟ ਮੈਨੇਜਰਾਂ ਨੂੰ ਡਾਇਰੈਕਸ਼ਨਾਂ ਦੇਣੀਆਂ ਤਿੰਨ ਕੇ ਸ਼ਰਮਾ ਦੇ ਵੀ ਤੇ ਐਦੋਂ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਸੋ ਇਹ ਕੋਈ ਇੱਕ ਦਿਨ ਦੇ ਵਿੱਚ ਨਹੀਂ ਇੱਥੇ ਜੀ ਪਹੁੰਚੇ ਲੋਕ ਗੱਲ ਕਰਦੇ ਸੀ ਕਿ ਸ਼ੋਮਨੀ ਕਲਿਦਲ ਨੇ ਕੰਮ ਬਹੁਤ ਕੀਤੇ ਨੇ ਡਵੈਲਪਮੈਂਟ ਬਹੁਤ ਕੀਤੀ ਹੈ ਐਸ ਏਰੀਏ ਤੇ ਕੈਪਟਨ ਕਮਲਜੀਤ ਸਿੰਘ ਨੇ ਬਹੁਤ ਲੰਮਾ ਟਾਈਮ ਰਾਜ ਵੀ ਕੀਤਾ ਹੈ ਤੁਹਾਡੇ ਜ਼ਿਲ੍ਹਾ ਦੇ ਉੱਤੇ ਰਾਜ ਕੀਤਾ ਹੈ ਜਿਹੜੀ ਕਾਂਗਰਸੀ ਨੂੰ ਕਹਿੰਦੇ ਸੀ ਕਿ ਪੱਕੀ ਉਹ ਕਾਂਗਰਸੀ ਹੈ ਉਹ ਪੰਥਕ ਕਾਂਗਰਸੀ ਦਾ ਚਾਚਾ ਬਣਾਈ ਜੇ ਸਹੀ ਗੱਲ ਪੁੱਛਦੇ ਹੋ ਜਿਹੜੀ ਮੈਂ ਵੀ ਪਹਿਲੀ ਇਲੈਕਸ਼ਨ ਲਈ ਤੁਸੀਂ ਬਹੁਤ ਵੱਡੀਆਂ ਜ਼ਾਤ ਦੇ ਵਿੱਚ ਵੋਟਾਂ ਪਾਈਆਂ ਉਹਦਾ ਇੰਚਾਰਜ ਵੀ ਕੈਪਟਨ ਕਮਲਜੀਤ ਸਿੰਘ ਸੀ ਉਹਨੇ ਸ਼ੁਰੂਆਤ ਕੀਤੀ ਸੀ ਇਧਰੋਂ ਕੈਪਟਨ ਕਮਲਜੀਤ ਸਿੰਘ ਤੇ ਉਧਰੋਂ ਸਾਥ ਸੁਦੇਸ਼ ਸਿੰਘ ਢੀਠਾ ਜ਼ਰੂਰ ਦੇ ਉੱਤੇ ਕਿਉਂਕਿ ਦੋ ਕਾਂਗਰਸੀਆਂ ਛਿਆਂ ਤੋਂ ਜ਼ਰੂਰ ਜੀ ਵੀ ਪੈਂਦੀਆਂ ਸੀ ਅਰ ਬਹੁਤ ਬੜੀ ਤੁਸੀਂ ਮੱਤ ਵੀ ਕੀਤੀ ਹਿੰਮਤ ਵੀ ਕੀਤੀ ਅਰ ਬਹੁਤ ਬੜੀ ਇਤਤਜ਼ਾਦ ਦੇ ਵਿੱਚ ਤੁਸੀਂ ਵੋਟਾਂ ਵੀ ਪਾਈਆਂ ਸਵਜ ਪਤਾ ਲੱਗਿਆ ਕਿ ਤੁਸੀਂ ਕਿੰਨੇ ਪੰਥਕੋਂ ਕਿੰਨੇ ਪੰਥ ਦੇ ਨਾਲ ਜੁੜੇ ਹੋ ਠੀਕ ਹੈ ਤੁਹਾਡੇ ਨਾਲ ਜਾਤੀਆਂ ਹੁੰਦੀਆਂ ਰਹੀਆਂ ੱਟਕੇ ਹੁੰਦੇ ਰਹੇ ਪਰ ਤੁਸੀਂ ਪੰਥ ਦੇ ਨਾਲ ਜੁੜੇ ਰਹੇ ਹੋ ਮੈਂ ਉਹਦੇ ਨਾਲ ਹੀ ਜਿਹੜੀ ਸਾਡੀ ਪੰਜਵੇਂ ਬ੍ਰਿਕ ਮੀਟਿੰਗ ਹੈ ਇਹ ਜਿਹੜੇ ਕਾਲ ਤੱਕ ਸਾਥ ਤੋਂ ਬਣਾਈ ਹੈ ਉਹਨੂੰ ਵੀ ਵਧਾਈ ਦਿਨਾ ਕਿਉਂਕਿ ਬੜਾ ਜੋਰ ਲਾਇਆ ਉਹਨਾਂ ਨੂੰ ਕਿ ਇਹਨਾਂ ਨੂੰ ਤੋੜ ਦਿੱਤਾ ਜਾਵੇ ਕਿਵੇਂ ਨਾ ਕਿਵੇਂ ਇਹਨਾਂ ਦਾ ਕੰਮ ਛਿੜੇ ਨਾਲ ਲੱਗੇ ਮੈਂਬਰਾਂ ਦਾ ਸਤ ਕਮੇਟੀ ਬਣੀ ਸੀ ਸਤ ਮੈਂਬਰਿਕ ਮੀਟਿੰਗ ਦੇ ਵਿੱਚ ਧਾਮੀ ਸਾਹਿਬ ਜਿਹੜੇ ਪ੍ਰਧਾਨ ਨੇ ਜੀਪੀਸੀ ਦੇ ਉਹਨਾਂ ਦੇ ਨਾਲ ਬਡੁੰਗਰ ਸਾਹਿਬ ਜਿਹੜੇ ਸਾਬਕਾ ਪ੍ਰਧਾਨ ਨੇ ਜਿਹੜਾ ਪੱਕਾ ਸੀ ਕਿ ਜੋ ਸੁਖਵੀਰ ਕਹਿ ਦੂਗਾ ਇਹਨਾਂ ਨੇ ਉਹੀ ਕਰਨਾ ਹੈ ਤੇ ਉਹਨਾਂ ਨੂੰ ਤੁਰ ਜਾਇਨ ਕਰਾਏ ਫੇਰ ਉਹਨੂੰ ਇਹ ਵੀ ਆਸਮਿਤ ਸੀ ਕਿ ਚੁੰਦਾ ਸਾਹਿਬ ਤਾਂ ਬਾਹਰ ਹੀ ਜਾ ਸਕਦੇ ਇਹ ਆਈ ਸਾਹਿਬ ਨੂੰ ਜੋ ਅਸੀਂ ਕਹਿ ਦਾਂਗੇ ਉਹੀ ਗੱਲ ਕਰ ਲਾਂਗੇ ਬੀਬੀ ਸੁਵੰਤ ਕੌਰ ਹੈ ਉਹ ਤਾਂ ਸਾਡੀ ਮੁਲਾਜ਼ਮ ਹੈ ਤੇ ਅਸੀਂ ਸ੍ਰੀ ਕਾਲ ਤਖਤ ਸਾਹਿਬ ਦੀ ਗੱਲ ਕਰਾਉਣੀ ਹੈ ਕਿ ਜੇ ਸ੍ਰੀ ਕਾਲ ਤਖਤ ਸਾਹਿਬ ਨੇ ਸੱਚਮੇਂ ਬ੍ਰਿਖਮੇ ਜੀ ਬਣਾਈ ਹੈ ਤਾਂ ਪਹਿਲੇ ਖੇਰੂ ਖੇਰੂ ਹੋਗੀ ਪਰ ਮੈਂ ਇਹਨਾਂ ਨੂੰ ਬੁਧਾਈ ਦੇਣਾ ਪੰਜ ਦੇ ਪੰਜ ਮੈਂਬਰ ਚਤਾਨ ਦੀ ਤਰ੍ਹਾਂ ਖੜੇ ਰਹੇ ਸ੍ਰੀ ਕਾਲਕਸਰ ਸਾਹਿਬ ਤੇ ਗਏ ਕਿ ਸਾਡੇ ਨੇ ਕੀ ਡਾਇਰੈਕਸ਼ਨ ਹੈ ਕਾਲਕਸਰ ਜੰਦਾ ਸਾਹਿਬ ਨੇ ਕਿਹਾ ਕਿ ਤੁਹਾਨੂੰ ਇਹੀ ਹੁਕਮ ਹੈ ਕਿ ਲੋਕਾਂ ਦੇ ਵਿੱਚ ਜਾਓ ਭਰਤੀ ਕਰੋ ਭਰਤੀ ਕਰਕੇ ਇੱਕ ਵਧੀਆ ਅਕਾਲੀ ਦਲ ਇੱਕ ਮਜ਼ਬੂਤ ਅਕਾਲੀ ਦਲ ਬਣਾ ਕੇ ਪੰਥ ਸਰਕਾਰ ਹੋਣੀ ਚਾਹੀਦੀ ਹੈ ਇੱਥੇ ਤਰੱਕੀ ਤਾਂ ਹੀ ਹੋ ਸਕਦੀ ਹੈ ਜੇ ਪੰਥਕ ਸਰਕਾਰ ਹੋਵੇ ਸੋਏ ਚਟਾਨ ਦੀ ਤਰ੍ਹਾਂ ਖੜੇ ਉੱਤੇ ਅੱਗੋਂ ਵੀ ਸੁਣ ਤੇ ਛਾਗੇ ਆਈ ਗੱਲ ਕਿ ਤੁਸੀਂ ਵੀ ਚਟਾਨ ਦੀ ਤਰ੍ਹਾਂ ਨਾਲ ਖੜਗੇ ਤੁਸੀਂ ਵੀ ਬਹੁਤ ਹਿੰਮਤ ਕੀਤੀ ਮਿਹਨਤ ਕੀਤੀ ਥੋ-ਥੋ ਦੇਖ ਰਹੇ ਹਾਂ ਕਿ ਜਿੱਥੇ ਅਸੀਂ ਪਹਿਲਾਂ ਸੁਖਵੀਰ ਸਿੰਘ ਬਾਦਲੋਂ ਦਾ ਸੀ ਉੱਥੇ ਜੋਰ ਲਾ ਕੇ ਘੱਟ ਕਰਦੇ ਸੀ ਬਸਾ ਦਿੰਦੇ ਸੀ ਹੋਰ ਸਾਰਾ ਕੁਝ ਹੀ ਕਰਦੇ ਸੀ ਪਰ ਅੱਜ ਤੁਸੀਂ ਆਪਣੇ ਆਪ ਬਾਹਰ ਹਮ ਆਪਣੇ ਆਪ ਮਿਹਨਤ ਕਰ ਰਹੇ ਹੋ ਤੇ ਆਪ ਇਹਨਾਂ ਚਾਹ ਰਹੇ ਜਿੱਥੇ ਜਾ ਰਹੇ ਨੇ ਉੱਥੇ ਹਰ ਜਗ੍ਹਾ ਤੇ ਉੱਤੇ ਵੱਡੇ ਤੋਂ ਵੱਡਾ ਇਕੱਠ ਹੁੰਦਾ ਆ ਰਿਹਾ ਸਭ ਤੋਂ ਪਹਿਲਾਂ ਇਕੱਠ ਤੁੰਦਾ ਸਾਹਿਬ ਨੇ ਬਣਾਇਜ ਕੀਤਾ ਸੰਗਰੂਰਚ ਕੀਤਾ ਪਟਿਆਏ ਹੋਇਆ ਸਾਰੇ ਪੰਜਾਬ ਦੇ ਵਿੱਚ ਹੀ ਹੁਣ ਇੱਕ ਹੋਰ ਲੱਗੀ ਹੋਈ ਹੈ ਇਹ ਕੰਪੀਟੀਸ਼ਨ ਚੱਲ ਰਿਹਾ ਹੈ ਹਰ ਬੰਦਾ ਕਹਿੰਦਾ ਕਿ ਸਾਡੇ ਰੱਖੋ ਪਹਿਲਾਂ ਅਸੀਂ ਜ਼ਿਲ੍ਹਿਆਂ ਦੀ ਗੱਲ ਕਰਦੇ ਸੀ ਕਿ ਜਿਨ੍ਹਾਂ ਦੇ ਵਿੱਚ ਇਕੱਠ ਹੋਣੇ ਚਾਹੀਦੇ ਨੇ ਹੁਣ ਕਾਸੀ-ਕਾਸੀ ਦੀ ਗੱਲ ਆ ਗਈ ਅਖੀਰ ਦੇ ਵਿੱਚ ਹਾਲਾਤ ਦੇ ਪੈਦਾ ਹੋ ਜਾਣੇ ਨੇ ਕਿ ਹਰ ਪਿੰਡਾਂ ਨੇ ਕਹਿਣਾ ਹੈ ਕੀ ਜੀ ਸਾਡੇ ਕੋਲ ਆਓ ਅਸੀਂ ਇਕੱਠ ਕਰਦੇ ਆ ਸਾਡੇ ਨਾਬੇ ਹਲਕੇ ਦੇ ਵਿੱਚ ਪਿੰਡਾਂ ਨੇ ਕਿਹਾ ਮਡੌਰ ਪਿੰਡ ਪਿੰਡ ਕਿਹਾ ਤੁਸੀਂ ਜਾਣਦੇ ਹੋਵੋਗੇ ਸਾਡੇ ਏਰੀਆ ਦਾ ਸਭ ਤੋਂ ਵੱਡਾ ਪਿੰਡ ਹੈ ਉਹ ਕਹਿਣ ਲੱਗੇ ਸਾਡੇ ਪਿੰਡ ਦੇ ਵਿੱਚ ਕੱਟ ਰੱਖੋ ਅਸੀਂ ਬਹੁਤ ਵੱਡਾ ਕੱਟ ਕਰਾਂਗੇ ਲੰਗ ਪਿੰਡ ਬਹੁਤ ਵੱਡਾ ਪਿੰਡ ਹੈ ਉਹਨਾਂ ਨੇ ਕਿਹਾ ਕਿ ਸਾਡੇ ਲੰਗ ਪਿੰਡ ਰੱਖੋ ਅਸੀਂ ਵੱਡਾ ਕੱਟ ਕਰਾਂਗੇ ਸੋ ਦਿਨ ਬੜ ਦਿਨ ਪਿਉਂ ਚੜਦੀ ਜਾ ਰਹੀ ਹੈ ਬਹੁਤ ਹਰ ਬੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ ਜੈ ਹਿੰਦੂ ਹੈ ਸਿੱਖ ਹੈ ਮੁਸਲਮਾਨ ਹੈ ਸਾਈ ਹੈ ਪਰ ਹਰ ਬੰਦਾ ਸ੍ਰੀ ਅਕਾਲ ਤਖਤ ਦਾ ਸਤਕਾਰ ਕਰਦਾ ਹੈ ਹਰ ਬੰਦਾ ਅਕਾਲ ਤਖਤ ਸਾਹਿਬ ਦੇ ਨਾਲ ਜੁੜਿਆ ਹੋਇਆ ਹੈ ਆ ਮੈਂ ਦੇਖਿਆ ਕਿ ਹਿੰਦੂ ਪਾਈ ਜਾਣੇ ਦੇ ਵਿੱਚ ਵੀ ਬਹੁਤ ਚਾਅ ਹੈ ਕਿ ਅਸੀਂ ਵਾਖਤ ਦੇ ਨਾਲ ਜੁੜਨਾ ਹੈ ਔਰ ਆਪਾਂ ਨੇ ਜਿਵੇਂ ਇਹ ਕੰਸਿਸਟੈਂਸੀ ਬਣ ਰਹੀ ਹੈ ਕੈਪਟਨ ਕਮਲਜੀਤ ਸਿੰਘ ਨੇ ਜੋ ਉਸੇ ਤਰ੍ਹਾਂ ਸਾਰੇ ਪੰਜਾਬ ਨੂੰ ਬਦਲਣਾ ਕੋਈ ਵੀ ਪਾਰਟੀ ਜੋ ਪੰਥ ਕਰ ਸਕਦਾ ਜੋ ਰੀਜਨਲ ਪਾਰਟੀ ਕਰ ਸਕਦੀ ਹੈ ਫੋਰ ਕੋਈ ਪਾਰਟੀ ਹੋਵੇ ਚਾਹ ਕਾਂਗਰਸ ਹੋਵੇ ਕੋਈ ਬੀਜੇਪੀ ਹੋਵੇ ਚਾਹ ਆਪਏ ਹੋਣ ਕੋਈ ਪਾਰਟੀ ਹੋਵੇ ਹਰ ਇੱਕ ਦੇ ਹਿੱਤ ਦਿੱਲੀ ਆ ਨਾਲ ਜੁੜੇ ਹੋਏ ਨੇ ਇੱਕੋ ਇੱਕ ਪਾਰਟੀ ਹੈ ਸ਼ੋਮਨੀ ਕਾਲੀ ਦਲ ਜਿਹਦੇ ਹਿੱਤ ਪੰਜਾਬ ਦੇ ਨਾਲ ਜੁੜੇ ਹੋਏ ਨੇ ਪੰਜਾਬ ਦੀ ਗੱਲ ਕਰਦੇ ਨੇ ਪੰਜਾਬ ਦੀ ਤਰੱਕੀ ਦੀ ਗੱਲ ਕਰਦੇ ਨੇ ਪੰਜਾਬ ਦੀ ਉਨਤੀ ਦੀ ਗੱਲ ਕਰਦੇ ਨੇ ਜਿੱਥੇ ਤੱਕ ਪਾਣੀਆਂ ਦੀ ਗੱਲ ਆਉਂਦੀ ਹੈ ਉਥੇ ਵੀ ਪੰਜਾਬ ਦੀ ਗੱਲ ਕਰਦੇ ਨੇ ਪਰ ਜਿਹੜੀਆਂ ਬਾਕੀ ਪਾਰਟੀਆਂ ਨੇ ਉਹ ਦਿੱਲੀ ਦੀ ਗੱਲ ਪਹਿਲਾਂ ਕਰਦੀਆਂ ਨੇ ਆਪਾਂ ਦੇਖ ਹੀ ਰਹੇ ਹਾਂ ਆਪ ਦੀ ਸਰਕਾਰ 92 ਐਮਐਲਏ ਜਿੱਤੇ ਪੰਜਾਬ ਦੇ ਵਿੱਚ ਪੰਜਾਬ ਦੀ ਗੱਲ ਹਰਿਆਣਾ ਜਾ ਕੇ ਹਰਿਆਣਾ ਦੀ ਗੱਲ ਦਿੱਲੀ ਜਾ ਕੇ ਦਿੱਲੀ ਦੀ ਗੱਲ ਇੱਕ ਦਿਨ ਵੀ ਇਹ ਨਹੀਂ ਹੋਇਆ ਕਿ ਪੰਜਾਬ ਦੀ ਗੱਲ ਕੀਤੀ ਹੋਵੇ ਇੱਕ ਵੀ ਇਹਨਾਂ ਨੇ ਦਿੱਲੀ ਦੇ ਵਿੱਚ ਕੋਈ ਸਰਦਾਰ ਐਮਐਲਏ ਨਹੀਂ ਸਿਪਰਾ ਮੰਤਰੀ ਨਹੀਂ ਸੀ ਬਣਾਇਆ ਤੋ ਇੱਥੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਕਿੰਨਾ ਖੇਤ ਰੱਖਦੇ ਨੇ ਕਿੰਨਾ ਕੌ ਕੱਢਦੇ ਨੇ ਉਹਦੇ ਵਿੱਚ ਮੈਂ ਸਮਝਦਾ ਕਿ ਤੁਹਾਡਾ ਵੀ ਕੋਈ ਕਸੂਰ ਨਹੀਂ ਹੈ ਗਲਤੀਆਂ ਇੱਡੀਆਂ ਵੱਡੀਆਂ ਸੀ ਕੋਈ ਬੰਦਾ ਵੀ ਆਪਣੀ ਜ਼ਮੀਨ ਆਪਣੀ ਜਾਇਦਾਦ ਆਪਣਾ ਘਰ ਆਪਣੇ ਅਹੁਦੇ ਸਾਰੀਆਂ ਚੀਜ਼ਾਂ ਛੋਟੀਆਂ ਨੇ ਸਭ ਤੋਂ ਵੱਡਾ ਕੀ ਹੈ ਆਪਣਾ ਧਰਮ ਹੈ ਹਰ ਬੰਦਾ ਆਪਣੇ ਧਰਮ ਦੇ ਨਾਲ ਜੁੜਿਆ ਹੁੰਦਾ ਉਹ ਗਲਤੀਆਂ ਇੱਡੀਆਂ ਜੇ ਕੀਤੀਆਂ ਬਲੰਡਰ ਜਿਹੜੇ ਕੀਤੇ ਜਿਹਨੇ ਬਰਦਾਸ਼ਤ ਕਰਨ ਆਏ ਸੀ ਲੋਕਾਂ ਨੇ ਸਬਕ ਦਿੱਤਾ ਕਿ ਵੀ ਤੁਸੀਂ ਗਲਤੀਆਂ ਕੀਤੀਆਂ ਨੇ ਉਹ ਆਂ ਆਈ ਜਗ੍ਹਾ ਤੇ ਮਾਫੀ ਮੰਗ ਲੋ ਆ ਕੇ ਪਰ ਨਹੀਂ ਮੈਨੂੰ ਯਾਦ ਹੈ 17 ਦੇ ਵਿੱਚ ਜਦੋਂ ਇਲੈਕਸ਼ਨ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਹਾਰ ਗਏ ਸਾਥ ਸੁਦੇਸ਼ ਸਿੰਘ ਟੀਚਾ ਨੇ ਕਿਹਾ ਕਿ ਸੁਖਵੀਰ ਤੂੰ ਛੱਡ ਦੇ ਤੂੰ ਪ੍ਰਧਾਨਗੀ ਛੱਡ ਦੇ ਜੇ ਬਹੁਤੀ ਕਰਦਾ ਪ੍ਰਕਾਸ਼ ਸਿੰਘ ਬਾਦਲੂ ਨੂੰ ਬਣਾ ਦੇ ਰੁਸ ਕੇ ਭੱਜ ਗਿਆ ਕਹਣਾ ਨਾ ਪ੍ਰਕਾਸ਼ ਸਿੰਘ ਬਾਦਕਵੇਂ ਬਣ ਜੂ ਮੈਂ ਹੀ ਰਹੂੰਗਾ ਅਖੀਰ ਜੋ ਹਾਲਾਤ ਹੋਏ ਆਪਾਂ ਸਾਰਿਆਂ ਨੇ ਦੇਖੇ ਨੇ ਇੱਕ ਤੇ ਨਹੀਂ ਗੱਲ ਖੜੀ ਦੋ ਤੇ ਨਹੀਂ ਖੜੀ ਉਹ ਗੱਲਾਂ ਆਪਾਂ ਸਟੇਜ ਤੋਂ ਕਹੀਏ ਵੀ ਅੱਖੇ ਲੱਗ ਜਾਂ ਜਿਉਂ ਉਹਨਾਂ ਨੇ ਕੀਤੀਆਂ ਨੇ ਜੋ ਸਾਡੇ ਨਾਲ ਜਾਤੀਆਂ ਹੋਈਆਂ ਨੇ ਜੋ ਸਾਡੇ ਗੁਰੂ ਦੇ ਨਾਲ ਕੀਤਾ ਉਹ ਕਹਣਾ ਬਹੁਤ ਔਖਾ ਹੈ ਕਈ ਬੰਦੇ ਕਹਿ ਜਾਂਦੇ ਨੇ ਕਿ ਜੀ ਤੁਸੀਂ ਕਿਵੇਂ ਛੱਡਤਾ ਤੁਹਾਡਾ ਤਾਂ ਬੜਾ ਲਗਾਓ ਸੀ ਇਹ ਛੱਡਣਾ ਵੀ ਕੋਈ ਸੌਖਾ ਕੰਮ ਨਹੀਂ ਆਪਣੀ ਪਾਰਟੀ ਤੋਂ ਵੱਖਰਾ ਹੋਣਾ ਕੋਈ ਛੋਟੀ ਗੱਲ ਨਹੀਂ ਬਹੁਤ ਔਖਾ ਹੋ ਕੇ ਮੈਂ ਛੱਡਦਾ ਪਰ ਦੂਜੀ ਗੱਲ ਜੀ ਕਾ ਕਚਾ ਤੋਂ ਆਪਣੀ ਹੁਕਮ ਅਸਰਾਂ ਦੇ ਲਈ ਅਸੀਂ ਕੋਈ ਉਹਨੂੰ ਕੋਈ ਸਜ਼ਾ ਦਿਵਾਉਣ ਨਹੀਂ ਸੀ ਗਏ ਅਸੀਂ ਤਾਂ ਆਪਣੇ ਕਿੰਨੇ ਗਏ ਸੀ ਕਿ ਸਾਸੀ ਵੀ ਸਰਕਾਰ ਦਾ ਪਾਰਟੀ ਅਸੀਂ ਵੀ ਇਸ ਸਰਕਾਰ ਦੇ ਵਿੱਚ ਸੀ ਅਸੀਂ ਉਹ ਤੋਂ ਬੋਲੇ ਨਹੀਂ ਅਸੀਂ ਤਾਂ ਉਸ ਗੱਲ ਦੀ ਮਾਫੀ ਲੈਣ ਗਏ ਸੀ ਕਿ ਅਸੀਂ ਉਸ ਗੱਲ ਦੀ ਮਾਫੀ ਜੋ ਤੁਸੀਂ ਸਾਨੂੰ ਲਾਉਣੀ ਹੈ ਉਹ ਸਾਨੂੰ ਸਜ਼ਾ ਲਾ ਦਿਓ ਇਦਾਂ ਗੁਰੂਤ ਨੇ ਪ੍ਰਮਾਤਮਾ ਨੇ ਸ਼੍ਰੀ ਕਾਕਰ ਸਾਹਿਬ ਨੇ ਉਹਨੂੰ ਉੱਥੇ ਲਿਆ ਕੇ ਖੜਾ ਕੀਤਾ ਕਿ ਵੀ ਤੇਰੀ ਸਭ ਤੋਂ ਵੱਡੀਆਂ ਗਲਤੀਆਂ ਤੇਰੀਆਂ ਨੇ আর ਮੈਨੂੰ ਪਤਾ ਹੈ ਕਿ ਉਹ ਲੋਕ ਵੀ ਕਈ ਜਿਹੜੇ ਆਪਣਾ ਸੈਲਫ ਇੰਟਰਸਟ ਦੇ ਜਿਨ੍ਹਾਂ ਨੂੰ ਕਿਸੇ ਗੱਲ ਦਾ ਪਤਾ ਵੀ ਹੈ ਨਹੀਂ ਸੀ ਉਹ ਵੀ ਉੱਧਰ ਜਾ ਕੇ ਖੜ ਗਏ ਕਿ ਜੇ ਇਸ ਥਾਈਂ ਖੜੇ ਆ ਸਾਡਾ ਸਲਾਹ ਕਰਕੇ ਹੋਇਆ ਆ ਸਲਾਹ ਮੈਨੂੰ ਪਤਾ ਇਹ ਕਿਸੇ ਨਾਲ ਹੋਈ ਹੋ ਨਹੀਂ ਉਹ ਤਾਂ ਆਪ ਮਾਹਰੀ ਆਪਾਂ ਸਾਰਿਆਂ ਨੇ ਸੁਣਿਆ ਕਿ ਜਿਵੇਂ ਸਿੱਖਾਂ ਦਾ ਗੁਰੂ ਮੈਂ ਆ ਸਿੱਖਾਂ ਦਾ ਬਾਬਾ ਮੈਂ ਆ ਜੋ ਮੈਂ ਕਹਿ ਦੂੰਗਾ ਉਹੀ ਹੋਊਗਾ ਕਿਸੇ ਚੀਜ਼ ਦੀ ਕੋਈ ਹੱਦ ਹੁੰਦੀ ਹੈ ਜਦੋਂ ਆਪਾਂ ਹੱਦਾਂ ਕ੍ਰੋਸ ਕਰ ਜਾਈਏ ਫਿਰ ਪ੍ਰਮਾਤਮਾ ਆਪਣਾ ਭਾਣਾ ਬਤਾਉਂਦਾ ਸੋ ਪ੍ਰਮਾਤਮਾ ਨੇ ਆਪਣਾ ਭਾਣਾ ਬਤਾਇਆ ਸੋ ਆਪਾਂ ਸਾਰਿਆਂ ਨੇ ਹੁਣ ਇਕੱਠੇ ਹੋ ਕੇ ਜਿਵੇਂ ਤੁਸੀਂ ਅੱਜ ਇਕੱਠ ਕੀਤਾ ਹੈ ਇਹ ਇਕੱਠ ਆਪਾਂ ਹੁਣ ਜੁੜ ਕੇ ਰਹਿਣਾ ਹੈ ਭੜਤੀ ਕਰਨੀ ਹੈ ਜੋ ਜਿਵੇਂ ਇਮਾਨਦਾਰ ਤੇ ਧਿਆਨدار ਤੇ ਨਾਲ ਪੰਜ ਮੈਂਬਰੀ ਕਮੇਟੀ ਭਰਤੀ ਕਰਨ ਲੱਗੀ ਐ ਅਦਾਕਾਰ ਲਾ ਕੇ ਬਿਲਕੁਲ ਪਾਰਦਰਸ਼ੀ ਅੱਜ ਕਿਸੇ ਨੇ ਦੇਖਿਆ ਕਿ ਉਹਨਾਂ ਨੇ ਜਿਹੜੀ ਭਰਤੀ ਜਿਹੜੀ ਉਹ ਕਹਿੰਦੇ ਨੇ ਕਿ ਸਾਡੀ ਤਾਂ 25 ਲੱਖ ਦੀ ਭਰਤੀ ਹੋਗੀ ਸਾਡੀ ਇੰਨੀ ਭਰਤੀ ਹੋਗੀ ਸਵੈਸ਼ ਗੱਲ ਤੋਂ ਕਿ ਪੈਸੇ ਇਕੱਠੇ ਕਰਨੇ ਨੇ ਪੈਸੇ ਦੇਜੋ ਭਰਤੀ ਤੁਹਾਡੀ ਹੋਗੀ ਮੈਂ ਵਧਾਈ ਦਿੰਦਾ ਪੰਜਵੀਂ ਮੇਰੀ ਕਮੇਟੀ ਨੂੰ ਇਹ ਕਹਿੰਦੇ ਪੈਸੇ ਨਹੀਂ ਲੈਣੇ ਫ੍ਰੀ ਭਰਤੀ ਕਰਨੀ ਐ ਬਹੁਤ ਜ਼ੋਰ ਲਾਇਆ ਸੀ ਕਿ ਪਹਿਲਾਂ ਸੁਖਵੀਰ ਖੜਦਾ ਸੁਖਵੀਰ ਤੋਂ ਬਿਨਾ ਕਾਜੀਦਲ ਕੇ ਮੇਜ ਨੂੰ ਸੁਖਵੀਰ ਨੂੰ ਤਾਂ ਹਰ ਪੰਜ ਸਾਲ ਬਾਅਦ ਭਾਪਤੀ ਦੇ 57 ਕਰੋੜ ਰੁਪਈਆ ਇਕੱਠਾ ਹੋ ਜਾਂਦਾ ਇਹਨਾਂ ਦਾ ਭਾਪਤੀ ਫਰੀ ਕਰਤੀ ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਓੜਾ ਫਰਕ ਹੈ ਇਹ ਨਹੀਂ ਪਤਾ ਕਿ ਪੈਸੇ ਤਾਂ ਲੋਕ ਦਿੰਦੇ ਰਹੇ ਨੇ ਤੁਸੀਂ ਵੀ ਦਿੰਦੇ ਰਹੇ ਹੋ ਹਰ ਬੰਦਾ ਪੈਸੇ ਦਿੰਦਾ ਰਿਹਾ ਹੈ ਮੇਰਾ ਖਿਆਲ ਹੈ ਵੀ ਕਦੇ ਵੀ ਕਿਸੇ ਵੀ ਹਿਸਾਬ ਦਾ ਨਹੀਂ ਹੋਇਆ ਕਿ ਪਾਰਟੀ ਨੂੰ ਕਿੰਨੇ ਪੈਸੇ ਇਕੱਠੇ ਹੋਏ ਨੇ ਕਿੱਥੇ ਖਰਚੇ ਨੇ ਕਿਵੇਂ ਖਰਚੇ ਨੇ ਜੇ ਕੋਈ ਭਰਤੀ ਕੀਤੀ ਹੈ ਕੋਈ ਬੰਦੇ ਰੱਖੇ ਨੇ ਉਹ ਵੀ ਆਪਣੇ ਆਪ ਤੇ ਕਹਿੰਦੇ ਜੀ ਆਹ ਬੰਦਾ ਰੱਖਿਆ ਜੀ ਤੈਨੂੰ ਠਾਕੇ ਨਹੀਂ ਆ 2.5 ਲੱਖ ਰੁਪਈਆ ਕਹਿੰਦੇ ਕੰਮ ਕੀ ਕਰਦਾ ਹੈ ਇਹ ਸੁਖਵੀਰ ਦੇ ਨਾਲ ਰਹਿੰਦਾ ਜੀ 24 ਘੰਟੇ ਸੁਖਵੀਰ ਦੇ ਨਾਲ ਰਹਿੰਦਾ ਆਹ ਫਲਾਨੀ ਚੀਜ਼ ਹੈ ਆਈਟੀ ਬੰਗਾਏ ਬੰਦੇ ਨੇ ਇਹ ਕੀ ਕੰਮ ਕਰਦੇ ਨੇ ਇਹ ਜੀ ਸੁਖਵੀਰ ਦਾ ਕੰਮ ਕਰਦੇ ਨੇ ਇੱਕ ਤਾਂ ਦੱਸ ਦਿਓ ਜੇ ਇਹ ਲੋਕਾਂ ਨੇ ਜੀ ਕੀਤੀ ਹੋਵੇ ਆ ਚੰਦੂ ਬਾਲਾ ਸਾਹਿਬ ਬੈਠੇ ਨੇ ਮੈਂ ਇਹਨਾਂ ਨੂੰ ਪੁੱਛਿਆ ਮਾਜੀ ਮਾਨਦਨ ਨੂੰ ਦੱਸੋ ਕਿ ਤੁਸੀਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਹੈ ਕਿ ਤੁਹਾਨੂੰ ਕਿੰਨੇ ਪੈਸੇ ਦਿੱਤੇ ਨੇ ਕਿੰਨਾ ਮਟੀਰੀਅਲ ਦਿੱਤਾ ਹੈ ਕਹਿੰਦੇ ਕਿ ਝੱਡੀ ਵੀ ਨਹੀਂ ਦਿੱਤੀ ਕਿ ਉਹ ਚੰਦੂ ਬਾਲਾ ਸਾਹਿਬਾਂ ਦਾ ਠੀਕ ਹੈ ਜਾਂ ਗਲਤ ਹੈ ਚੰਦੂ ਬਾਲਾ ਸਾਹਿਬ ਨੇ ਕਿਹਾ ਵੀ ਮੈਨੇ ਵੀ ਝੱਡੀ ਵੀ ਨਹੀਂ ਦਿੱਤੀ ਜੇ ਜਿਹੜਾ ਬੰਦਾ ਪਾਰਲੀਮੈਂਟ ਦੀ ਇਲੈਕਸ਼ਨ ਲੜਦਾ ਹੈ ਉਹਨੂੰ ਇੱਕ ਝੱਡੀ ਵੀ ਨਾ ਦਿੱਤੀ ਹੋਵੇ ਫਿਰ ਉਹ ਖਰਚਾ ਕਿੱਥੇ ਹੋ ਗਿਆ ਕਿੱਥੇ ਪੈਸੇ ਲੱਗਦੇ ਨੇ ਸੋ ਕਹਾਣੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ ਸੋ ਸਾਰਿਆਂ ਦਾ ਬਹੁਤ ਬਹੁਤ ਮੈਂ ਜੋਸ਼ਾ ਨੂੰ ਮੁਬਾਰਕਬਾਦ ਦਿੰਦਾ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਪੰਤੂ ਦਾ ਸਨੇਹਾ ਲੈ ਕੇ ਤੁਸੀਂ ਘਰ-ਘਰ ਜਾ ਕੇ ਅੱਗੋਂ ਆਪਣਾ ਇਹ ਸਨੇਹਾ ਦੇਣਾ ਆ ਘਰ-ਘਰ ਜਾ ਕੇ ਆਪਾਂ ਭਰਤੀ ਕਰਨੀ ਹੈ ਜਨਰਲ ਭਰਤੀ ਕਰਨੀ ਹੈ